ਹਾਂ ਪੇ ਵਿੱਚ ਸੰਗਰੂਰ ਪਹੁੰਚੇ ਹਾਂ। ਸੰਵਿਧਾਨ ਬਚਾਓ ਜਿਹੜੀ ਰੈਲੀ ਹੈ, ਉਸੇ ਸੰਬੰਧ ਵਿੱਚ ਅਸੀਂ ਅੱਜ ਤਿਆਰੀਆਂ ਦਾ ਜਾਇਜ਼ਾ ਲੈਣ ਵਾਸਤੇ ਮੈਂ ਇੱਥੇ ਆਇਆ ਸੀ। ਹੂੰ। ਸੋ ਜ਼ਿਲ੍ਹੇ ਦੇ ਪ੍ਰਧਾਨ ਸੀ ਬੀਆ ਸਾਹਿਬ ਵਿਜੇਂਦਰ ਸਿੰਘ ਲਾਜੀ ਸਮੂੱਚੀ ਕਾਂਗਰਸ ਦੇ ਲੋਕ ਇੱਥੇ ਆਏ ਸੀ ਜਿਹੜੇ ਲੋਕਲ ਸਾਡੇ ਲੀਡਰ ਸਾਬਾ ਨੇ ਕਾਲਾ ਜੀ ਹਨੀ। ਸੋ ਅੱਜ ਉਹ ਜਾਇਜ਼ਾ ਲਿਆ ਹੈ। ਸੋ ਕਿੱਦਾਂ ਰੈਲੀ ਕਰਨੀ ਹੈ, ਕਿੱਥੇ ਕਰਨੀ ਹੈ ਉਹ ਵੈਨਿਊ ਫਾਈਨਲ ਕਰ ਰਹੇ ਹਾਂ ਅਸੀਂ ਲੋਕਾਂ ਨੇ। ਪਰ ਕਿੱਡਾ ਵੱਡਾ ਕਾਟ ਹੋ ਰਿਹਾ ਹੈਗਾ, ਕੌਣ-ਕੌਣ ਆ ਰਹੇ ਨੇ? ਕਾਟ ਤਾਂ ਗੱਲ ਨਹੀਂ ਹੈ ਕਿ ਇਹ ਸੰਵਿਧਾਨ ਬਚਾਓ ਇੱਕ ਰੈਲੀ ਹੈ ਇਹਦੇ ਵਿੱਚ ਕਿਉਂਕਿ ਜਦੋਂ ਜਦੋਂ ਵੀ ਸਾਡੀ ਲੀਡਰਸ਼ਿਪ ਆਈ ਹੈ ਉਹਨਾਂ ਦੇ ਮਤਾਬਕ ਔਰ ਇਹ ਆਪਣੇ ਆਪ ਆਮਵਾਰਾ ਲੋਕ ਇਸ ਰੈਲੀ ਦੇ ਵਿੱਚ ਕਿਉਂਕਿ ਸੰਵਿਧਾਨ ਬਚਾਓ ਰੈਲੀ ਦੇ ਵਿੱਚ ਇਸ ਸ਼ਮੂਲੀਅਤ ਕਰ ਰਹੇ ਨੇ ਕਿੰਨਾ ਘੱਟ ਹੋਏਗਾ ਕਿੰਨਾ ਨਹੀਂ ਹੋਏਗਾ ਕੋਈ ਟਾਰਗੇਟ ਨਹੀਂ ਹੈ ਜੇ ਸਾਨੂੰ ਟਾਰਗੇਟ ਹੈ ਚਾਹੇ ਪਰ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਪੂਰੇ ਦੇਸ਼ ਭਰ ਦੇ ਵਿੱਚ ਹੀ ਸੰਵਿਧਾਨ ਦੀ ਹفاظਤ ਕਰਨ ਵਾਲੇ ਐਸੀ ਜਿਹੜੇ ਸੰਵਿਧਾਨ ਨੂੰ ਪਿਆਰ ਕਰਨ ਵਾਲੇ ਉਹ ਲੋਕ ਨੇ ਉਹ ਆਪਣੇ ਆਪ ਇਸ ਰੈਲੀ ਦੇ ਵਿੱਚ ਵੱਡੀ ਸ਼ਮੂਲੀਅਤ ਕਰਨਗੇ ਪੰਜਾਬ ਦੇ ਲੀਡਰਸ਼ਿਪ ਤੋਂ ਬਿਨਾ ਜਿਹੜੀ ਸੈਂਟਰ ਦੀ ਲੀਡਰਸ਼ਿਪ ਆਏਗੀ ਤਾਂ ਹਾਂਜੀ 100% ਜਿਹੜੀ ਸਾਡੀ ਹਾਈ ਕਮਾਂਡ ਹੈ ਵੱਡੀ ਲੀਡਰਸ਼ਿਪ ਹੈ ਪੂਰੇ ਆਉਣ ਦੇ ਜਿਹੜੇ ਅਸਾਰ ਹੈਗੇ ਨੇ ਡੇਟਸ ਅਜੇ ਮੁਕੰਮਲ ਤੌਰ ਤੇ ਉਹਨਾਂ ਨੇ ਸਾਨੂੰ ਦੱਸਣੀ ਹੈ ਸਾਨੂੰ ਲਗਭਗ ਇਹ ਦੱਸਿਆ ਗਿਆ ਕਿ 18 ਤਰੀਕ ਨੂੰ ਪਹਿਲਾਂ 14 ਸੀਗੀ 18 ਤਰੀਕ ਯਾਨੀ ਕਿ ਦੋ ਐਤਵਾਰਾਂ ਬਾਅਦ 18 ਤਰੀਕ ਨੂੰ ਇਹ ਰੈਲੀ ਜਿਹੜੀ ਹੈ ਹੋ ਸਕਦੀ ਹੈ ਜਿਹਦੇ ਵਿੱਚ ਸੈਂਟਰ ਲੀਡਰਸ਼ਿਪ ਤੇ ਸਾਡੀ ਹਾਈ ਕਮਾਂਡ ਇਸ ਰੈਲੀ ਦੇ ਵਿੱਚ ਸ਼ਮੂਲੀਅਤ ਕਰ ਸਕਦੀ ਹੈ। ਪਾਣੀ ਵਾਲੇ ਮੁੱਦੇ ਨੂੰ ਕਿਵੇਂ ਦੇਖਦੇ ਹੋ ਸਰਦਾਰ ਹਰਿਆਣਾ ਵਾਲੇ ਕਿਉਂਕਿ ਉਸ ਤੋਂ ਬਾਅਦ ਕੱਲ ਵੀ ਕਿਹਾ ਗਿਆ ਕਿ ਪੋਰਟ ਦਾ ਰੋਕ ਕਰਨਗੇ ਕਿ ਪਾਣੀ ਦੇਖੋ ਜੀ ਕਲੀਅਰ ਸਟੈਂਡ ਹੈ ਸਾਡੇ ਕੋਲੇ ਵਾਧੂ ਪਾਣੀ ਨਹੀਂ ਹੈ। ਸਾਡਾ ਕੋਈ ਹਰਿਆਣਾ ਦੁਸ਼ਮਣ ਨਹੀਂ। ਪਰ ਅਗਰ ਸਾਡੇ ਕੋਲ ਪਾਣੀ ਹੋਵੇ ਤਾਂ ਅਸੀਂ ਪਾਣੀ ਦੇ ਦਈਏ। ਬੰਦੀ ਹਿੱਸੇਦਾਰੀ ਦੇ ਮੁਤਾਬਕ ਅਸੀਂ ਉਹਨਾਂ ਨੂੰ ਪਾਣੀ ਦੇ ਦਿੱਤਾ ਗਿਆ ਹੈ ਜ਼ਾਸੀ ਨਾ ਕਰਨ ਜਿਸ ਪ੍ਰਕਾਰ ਦੀ ਜ਼ਾਸਤੀ ਸੀ ਐਸ ਐਫ ਲਾਉਣ ਦੀ ਗੱਲ ਸਾਡੇ ਦੋਥੇ ਤੁਸੀਂ ਬਦਲ ਦਿੱਤੇ ਗਏ ਜਿਹੜੇ ਉੱਥੇ ਜੌਬ ਕਰ ਹਾਂਜੀ ਪਹਿਲਾਂ ਵੀ ਸਾਡੀ ਜਿਹੜੀ ਹਿੱਸੇਦਾਰੀ ਸੀ ਉਹ ਉਹਦੇ ਵਿੱਚੋਂ ਸਾਡਾ ਬੰਦਾ ਹਟਾ ਕੇ ਪੰਜਾਬ ਦਾ ਤੁਸੀਂ ਰਾਜਸਥਾਨ ਦੇ ਬੰਦੇ ਲਾ ਦਿੱਤੇ ਗਏ ਤਾਂ ਜੋ ਇਹਨਾਂ ਇਹਨਾਂ ਗੱਲਾਂ ਤੋਂ ਲੱਗਦਾ ਕਿ ਤੁਹਾਡੇ ਮਨਸੂਬੇ ਸਨ कि ਅਸੀਂ ਬੀਬੀਐਮ ਤੇ ਉਹਦੇ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਕਬਜ਼ਾ ਕਰ ਲਈ। ਫਿਰ ਅਸੀਂ ਆਪਣੀ ਮਨਮਰਜ਼ੀ ਨਾਲ ਉਹਨੂੰ ਆਪਰੇਟ ਕਰਿਆ ਕਰਾਂਗੇ। ਇਹ ਗੱਲ ਗਲਤ ਹੈ। ਸਾਡੇ ਕੋਲ ਪਾਣੀ ਵਾਧੂ ਹੋਵੇ ਪਹਿਲਾਂ ਵੀ ਪਾਣੀ ਵਾਧੂ ਜਾਂਦਾ ਰਿਹਾ। ਹੁਣ ਵੀ ਪਾਣੀ ਜੇ ਸਾਡੇ ਕੋਲ ਵਾਧੂ ਹੈ ਤਾਂ ਦੇਣ ਦੀ ਸਾਨੂੰ ਕੋਈ ਦਿੱਕਤ ਨਹੀਂ। ਠੀਕ ਹੈ। ਪੰਜਾਬ ਨੇ ਕਿ ਆਲਰੇਡੀ ਪੀਣਾਸਤੇ ਪਾਣੀ ਦੀ ਤਾਂ ਕੋਈ ਕਿੱਲਤ ਹੀ ਨਹੀਂ ਹੈ। ਤੁਸੀਂ ਖੇਤਾਂ ਦੀ ਸਿੰਚਾਈ ਵਾਸਤੇ ਪਾਣੀ ਮੰਗ ਰਹੇ ਹੋ। ਜੇ ਸਾਡੇ ਖੇਤ ਹੀ ਸੁੰਨੇ ਰਹਿ ਗਏ ਤੇ ਫਿਰ ਤੁਹਾਨੂੰ ਅਸੀਂ ਪਹਿਲਾਂ ਦੇ ਕੇ ਕੀ ਕਰਾਂਗੇ ਸੋ ਮੇਰੇ ਕਹਿਣ ਦਾ ਮਤਲਬ ਹੈ ਪਾਣੀ ਵਾਧੂ ਹੋਵੇ ਕਿਸੇ ਨੂੰ ਦੇਣ ਦੀ ਕੋਈ ਦਿੱਕਤ ਹੁੰਦੀ ਨਹੀਂ ਸੋ ਇਹ ਸਰਾਸਰ ਜ਼ਿਆਦਾ ਤੱਕਾ ਸੈਂਟਰ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਵੈਸੇ ਵੀ ਦਾਜੀ ਉਹ ਕਹਿੰਦੇ ਹਰਿਆਣਾ ਨੇ ਵੋਟ ਪਾਤੀ ਦਿੱਲੀ ਨੇ ਵੋਟ ਪਾਤੀ ਯੂਨੀਅਨ ਗਵਰਨਮੈਂਟ ਨੇ ਵੋਟ ਪਾਤੀ ਹੈ ਅੱਛਾ ਉਹ ਸਾਨੂੰ ਕਹਿੰਦੇ ਸਾਡੀ ਵੋਟ ਦੀ ਵੀ ਓਨੀ ਵੈਲਿਊ ਹੈ ਸਾਡਾ 60% ਹਿੱਸਾ ਹੈ 20% ਵਾਲੇ ਦੀ ਵੀ ਓਨੀ ਵੈਲਿਊ ਹੈ ਤੁਸੀਂ ਸਾਨੂੰ ਇੱਕ ਕਿਨਾਰੇ ਕਰ ਦਿੰਦੇ ਹੋ ਇਹ ਲਈ ਸਾਡੇ ਨਾਲ ਤਾਂ ਬਹੁਤ ਜ਼ਿਆਸਤੀਆਂ ਤੇ ਅੰਤਕਾ ਜਿਹੜਾ ਤੱਕੇ ਹੋਏ ਆ ਹਰਿਆਣਾ ਦੇ ਮੁੱਖ ਮੰਤਰੀ ਨੇ ਕਿਹਾ ਕਿ ਜੇ ਪੰਜਾਬ ਨੂੰ ਲੋੜ ਪੈਂਦੀ ਆ ਪੀਂ ਲਈ ਅਸੀਂ ਟਿਊਬਲ ਰਾਹੀਂ ਪਾਣੀ ਕੱਢ ਕੇ ਦੇਵਾਂਗੇ ਕਿਨੇ ਕਿਹਾ ਹਰਿਆਣਾ ਦੇ ਮੁੱਖ ਮੰਤਰੀ ਨੇ ਕਿਹਾ ਨਹੀਂ ਹਰਿਆਣਾ ਦੇ ਮੁੱਖ ਮੰਤਰੀ ਤੋਂ ਅਸੀਂ ਟਿਊਬਲ ਵਾਲਾ ਪਾਣੀ ਜੋ ਲਵਾਂਗੇ ਅਸੀਂ ਆਪਦਾ ਪਾਣੀ ਆਪਦੇ ਕੋਲੇ ਰੱਖਾਂਗੇ ਅਸੀਂ ਆਪਦਾ ਪਾਣੀ ਆਪਣੇ ਕੋਲੇ ਰੱਖਾਂਗੇ ਅਗਰ ਸਾਡੇ ਕੋਲੇ ਵਾਧੂ ਪਾਣੀ ਹੋਇਆ ਅਸੀਂ ਡੈਫੀਨੇਟਲੀ ਤੁਹਾਨੂੰ ਪੀਣ ਆਸਤੇ ਪਾਣੀ ਆਲਰੇਡੀ ਵਾਧੂ ਪਾਣੀ ਦੇ ਰਹੇ ਆ ਜੇ ਸਚਾਈ ਐਸੇ ਵਾਧੂ ਹੋਇਆ ਤਾਂ ਦੇਾਂਗੇ ਲੇਕਿਨ ਜੇ ਹੋਇਆ ਨਹੀਂ ਤਾਂ ਕਿਉਂ ਦੇਾਂਗੇ ਪੰਜਾਬ ਦੇ ਵਿੱਚ ਜ਼ਿਆਦਾਤਰ ਬਲਾਕ ਨੇ ਜਿਹੜੇ ਡਾਰਕ ਜ਼ੋਨ ਦੇ ਵਿੱਚ ਚਲੇ ਗਏ ਨੇ ਪੀਣ ਵਾਲਾ ਪਾਣੀ 160 60 ਫੁੱਟ ਦੇ ਗਿਆ ਅਸੀਂ ਤਾਂ ਕਹਿ ਰਹੇ ਹਾਂ ਕਿ ਅਗਰ ਇਹ ਪਾਣੀ ਜਿਸ ਪ੍ਰਕਾਰ ਦਾ ਜ਼ਾਸਤੀ ਨਾਲ ਪਾਣੀ ਮੰਗ ਰਹੇ ਕਿਸੇ ਨੇ ਅੱਜ ਮੈਂ ਅਖਬਾਰ 'ਚ ਪੜ੍ਹ ਰਹੇ ਸੀ ਉੱਥੇ ਸੀਐਸਫ ਲੌਨ ਦੀ ਗੱਲ ਕੀਤੀ ਹੈ ਤਾਂ ਮੈਨੂੰ ਲੱਗਦਾ ਹੈ ਸਾਡਾ ਤਾਂ ਉਹ ਸਾਰਾ ਏਰੀਆ ਸੁੱਕਾ ਰਹਿ ਜਾਏਗਾ ਤਰਨਤਾਰਨ ਗਰਦਾਸਪੁਰ ਅੰਮ੍ਰਿਤਸਰ ਇਹ ਸਾਰਾ ਜਲੰਧਰ ਸਾਈਡ ਸੋ ਸਾਡੀ ਬੇਨਤੀ ਹੈ ਕਿ ਸਾਡੇ ਨਾਲ ਜ਼ਾਸਤੀ ਤੱਕਾ ਨਾ ਕਰੋ ਔਰ ਦੂਜੀ ਗੱਲ ਪੰਜਾਬੀ 'ਚ ਦੱਸ ਦ ਉਹ ਇਹ ਡਰਾਵਾ ਨਹੀਂ ਹੈ ਪੰਜਾਬ ਨੂੰ ਆਪਦਾ ਪਾਣੀ ਦੀ ਰੱਖਿਆ ਕਰਨੀ ਹਫਾਜ਼ਤ ਕਰਨੀ ਆਉਂਦੀ ਹੈ ਜੇ ਅਸੀਂ ਦੇਸ਼ ਦੇ ਬਾਰਡਰਾਂ ਤੇ ਦੇਸ਼ ਦੀ ਸੁਰੱਖਿਆ ਕਰ ਸਕਦੇ ਹਾਂ ਹਫਾਜ਼ਤ ਕਰ ਸਕਦੇ ਹਾਂ ਤਾਂ ਫਿਰ ਪੰਜਾਬ ਦੇ ਪਾਣੀ ਦੀ ਜ਼ਰੂਰ ਕਰ ਸਕਦੇ ਹਾਂ ਸਾਨੂੰ ਕੋਈ ਹਰਿਆਣੇ ਦਾ ਚੀਫ ਮਿੰਿਸਟਰ ਡਰਾ ਰਿਹਾ ਹੈ ਕਦੇ ਦਿੱਲੀੋਂ ਗ੍ਰਹਿ ਮੰਤਰਾਲੇ ਤੋਂ ਆ ਰਿਹਾ ਹੈ ਕੰਮ ਸੋ ਮੈਨੂੰ ਲੱਗਦਾ ਕਿ ਅਸੀਂ ਤਕੜੇ ਹੋ ਕੇ ਪਾ ਪੰਜਾਬ ਦਾ ਇੱਕ ਵੀ ਬੂੰਦ ਪਾਣੀ ਨਹੀਂ ਬਾਰਸ। ਹਿਮਾਚਲ ਦੇ ਮੁੱਖ ਮੰਤਰੀ ਦਾ ਵੀ ਹੁਣ ਬਿਆਨ ਆਇਆ ਉਹ ਕਹਿੰਦੇ ਵੀ ਰਿਐਲਿਟੀ ਵਾਰੀ ਦੋਨੇ ਜਿਹੜੀਆਂ ਸਟੇਟਾਂ ਨੇ ਸਹਿਯੋਗ ਨਹੀਂ ਕਰਦੀਆਂ ਪਰ ਪਾਣੀ ਲਈ ਹੁਣ ਪੰਜਾਬ ਤੇ ਹਰਿਆਣਾ ਦੋਨੇ ਲੜ ਰਹੇ ਨੇਗੇ। ਮੈਂ ਨਹੀਂ ਸੁਣਿਆ ਉਹਨਾਂ ਦਾ ਕੀ ਬਿਆਨ ਆਇਆ ਜੋ ਤੁਸੀਂ ਕਹਿ ਰਹੇ ਹੋ ਪਰ ਉਹਦੇ ਤੇ ਜਿੰਨਿਚਰ ਮੈਂ ਸੁਣਿਆ ਨਹੀਂ ਹੋ ਰਿਹਾ ਤੇ ਮੈਂ ਕੀ ਟਿੱਪ ਕਰ ਜਾਤੀ ਜਨ ਗਾਂਡਾ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਜੱਤ ਜਨ ਗਾਂਡਾ ਜਿਹੜੀ ਹੁਣ ਸੋ ਰਾਹੁਲ ગાંધી ਜੀ ਨੇ ਡਿਮਾਂਡ ਕੀਤੀ ਸੀ ਔਰ ਕਈ ਸਾਲਾਂ ਤੋਂ ਡਿਮਾਂਡ ਸੀ ਲੜਦੇ ਸੀ ਰਾਹੁਲ ગાંધી ਸੀ ਵਾਰ-ਵਾਰ ਜੱਤੀ ਜਨ ਜਨਨਾ ਗਨ ਜਾਤੀ ਜਨਗਤਨਾ ਦੀ ਗੱਲ ਕਰਦੇ ਸੀ ਸੈਂਸਸ ਦੀ ਗੱਲ ਕਰਦੇ ਸੀ ਕਿ ਹੋਣਾ ਚਾਹੀਦਾ ਹੈ ਤੇਲਗਾਨਾ ਚ ਉਹਨਾਂ ਨੇ ਪਾਇਲਟ ਦੇ ਰੂਪ ਦੇ ਵਿੱਚ ਕਰਾ ਕੇ ਦਿਖਾਇਆ ਔਰ ਹੁਣ ਹੁਣ ਮੈਨੂੰ ਲੱਗਦਾ ਕਿ ਬਿਹਾਰ ਦੇ ਚੋਣਵ ਦਾ ਜਿਹੜਾ ਦਬਾਅ ਪਿਆ ਨਤੀਸ਼ ਕੁਮਾਰ ਦਾ ਕਿ ਜਾਤੀ ਜਨਗਤਨਾ ਦੀ ਤੁਸੀਂ ਗੱਲ ਕਰੋ ਕੈਬਨਿਟ ਚ ਪਾਸ ਕਰੋ ਕੈਬਨਿਨਟ ਚ ਤਾਂ ਪਾਸ ਕਰਤਾ ਲੇਕਿਨ ਉਹਦੀ ਟਾਈਮ ਬਾਉਂਡ ਨਹੀਂ ਦੱਸਿਆ ਰਾਹੁਲ ગાંધી ਜਿਹੀ ਹੀ ਕਹਿ ਰਹੇ ਕਿ ਕਦ ਤੱਕ ਕਰਦੇ ਹੋਗੇ ਪੂਰੀ ਇਹਨੂੰ ਪਾਇਲਟ ਲੈ ਲਿਆ ਜਵੇ ਤੇਲਗਾਨਾ ਨੂੰ ਸੋ ਸਾਨੂੰ ਤਰੀਕ ਦੱਸ ਦੀ ਜਾਵੇ ਸਾਲ ਚ 6 ਮਹੀਨਾ ਚ 2 ਸਾਲ ਬਾਅਦ ਕਿ ਇਹ 30 ਸਾਲ ਲੰਘਦੀ ਰਹੇਗੀ ਜਨਗਨਨਾ ਸੋ ਪੂਰੇ ਤੇ ਅਸੀਂ ਜਵਾਬ ਮੰਗਿਆ ਔਰ ਅਸੀਂ ਤਨਵਾਦੀਆਂ راہੁਲ ਗਾਂਧੀ ਦੇ ਸਮੁੱਚਾ ਦੇਸ਼ ਕਿ ਜਿਸ ਮੁੱਦੇ ਤੇ ਜਿਸ ਇਸ਼ੂ ਦੀ ਲੜਾਈ ਲੜ ਰਿਹਾ ਅਸੀਂ راہੁਲ ਗਾਂਧੀ ਜੀ ਅੱਜ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਝੁਕਣਾ ਪਿਆ